ਸਤਿ ਸ਼੍ਰੀ ਅਕਾਲ ਜੀ।
ਓਏ ਆਪਾਂ ਸ਼ਾਮਾਂ ਨੂੰ ਆ ਜਾਣਾ ਅੰਮ੍ਰਿਤਸਰ।
ਅੱਜ ਆਪਣਾ ਹੈਗਾ ਏ ਤੀਸਰਾ ਦਿਨ ਤੇ ਰਾਤ ਤੁਹਾਨੂੰ ਜਿਵੇਂ ਦੱਸਿਆ ਸੀ ਇੰਦੌਰ ਰੁਕਣਾ ਸੀ, ਪਰ ਰੁਕਿਆ ਨਹੀਂ ਰਾਤ ਤੇ ਰਾਤ ਸਾਰੀ ਰਾਤ ਚੱਲਦੇ ਆਏ ਆ। ਇਸ ਟਾਈਮ ਆਪਾਂ ਦੋ ਸੌ ਕਿਲੋਮੀਟਰ ਪਿੱਛੇ ਹੈਗੇ ਆ ਹਜ਼ੂਰ ਸਾਹਿਬ ਤੋਂ।
ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ
ਇਸ ਟਾਈਮ ਇੱਥੇ ਰੁਕੇ ਆ ਪੰਪ ਤੇ।
ਦਾ ਮਿਊਜ਼ੀਅਮ। ਇਹਨੇ ਪਤਾ ਕੀ ਆ, ਇਹਨੇ ਇਹਨੇ ਰਾਤ ਨੂੰ ਘੁੰਮਣਾ, ਆਪਾਂ ਤੇ ਰਾਤ ਨੂੰ ਸੌਣਾ, ਇਹਨੇ ਰਾਤ ਨੂੰ ਘੁੰਮਣਾ।
ਹੁਣ ਇੱਥੇ ਚਾਹ ਪੀਣ ਰੁਕੇ ਆ। ਚਾਹ ਪੀ ਕੇ ਤੇ ਹੁਣ ਆਪਾਂ ਚੱਲਦੇ ਆ ਇੱਥੋਂ।
ਹਾਂ, ਫਿਰ ਵੇਖ ਭੱਜਾ ਉਹ ਮਗਰ ਮਗਰ।
ਲੋਕੇਸ਼ਨ ਤੁਸੀਂ ਦੇਖ ਸਕਦੇ ਜੇ, ਬਹੁਤ ਵਧੀਆ।
ਸ਼ਾਮ ਦੀ ਗੱਲ ਕਰਦਾ ਮੈਂ, ਸ਼ਾਮ ਨੂੰ ਨਿਕਲਾਂਗੇ।
ਆਪਾਂ ਇਸ ਨੈਸ਼ਨਲ ਐਕਸਪ੍ਰੈਸ ਤੋਂ ਉਤਰੇ ਆ, ਨਾਲ ਪੰਪ। ਲੋਕੇਸ਼ਨ ਬਹੁਤ ਵਧੀਆ, ਵਾਸ਼ਰੂਮ ਬਹੁਤ ਵਧੀਆ ਬਣਾਏ ਨੇ ਨਾਲ ਖਾਣ ਪੀਣ ਨੂੰ।
ਕੀ ਕੀ ਹੋਣਾ?
ਤੇ ਅੱਜ ਪਹੁੰਚ ਜਾਵਾਂਗੇ ਆਪਾਂ ਤਿੰਨ ਚਾਰ ਘੰਟੇ ਤੱਕ, ਗਿਆਰਾਂ ਬਾਰਾਂ ਵਜੇ ਤੱਕ ਪਹੁੰਚ ਜਾਵਾਂਗੇ।
ਵੀਰ ਜੀ, ਅਸੀਂ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਅੱਜ ਦਾ ਹਜ਼ੂਰ ਸਾਹਿਬ ਦੀ ਯਾਤਰਾ ਤੇ ਤੇ ਹਜ਼ੂਰ ਜਿਹੜਾ ਨੰਦੇੜ ਸਾਹਿਬ ਇੱਥੋਂ ਰਹਿ ਗਿਆ ਵਾ ਪੈਂਤੀ ਕਿਲੋਮੀਟਰ, ਤੇ ਅਸੀਂ ਇੱਕ ਢਾਬੇ ਤੇ ਚਾਹ ਪੀਣ ਰੁਕੇ ਆ ਤੇ ਬੜਾ ਵਧੀਆ ਮਾਹੌਲ ਲੱਗਾ ਸਾਨੂੰ ਇੱਥੇ। ਤੇ ਪਿੱਛੇ ਵੀ ਤੁਹਾਨੂੰ ਦਿਖਾਉਣੇ ਆ ਵੀ ਬੜਾ ਦੇਸੀ ਜਿਹਾ ਮਾਹੌਲ ਆ। ਤੇ ਚਲੋ ਆਓ ਤੁਹਾਨੂੰ ਦਿਖਾਉਂਦੇ ਆ। ਇਹ ਬੰਦੇ ਆਪਣੇ ਦੋ ਬੈਠੇ ਆ, ਇਹ ਸੌਂ ਸੌਂ ਥੱਕ ਗਏ ਆ। ਆ ਮੇਰਾ ਵੀਰ ਆ ਜਿਹੜਾ, ਇਹ ਸੌਂ ਸੌਂ ਥੱਕ ਗਿਆ ਵਾ, ਚਾਰ ਘੰਟੇ ਹੋ ਗਏ ਨੇ ਸੁੱਤਿਆਂ ਨੂੰ। ਪਰ ਇਹ ਮੁੰਡੇ ਨੇ ਰਾਤ ਗੱਡੀ ਚਲਾਈ ਏ, ਬਹੁਤ ਸਫ਼ਰ ਖਿੱਚਿਆ ਨੇ, ਬਹੁਤ ਸਫ਼ਰ ਖਿੱਚਿਆ ਮੁੰਡੇ ਨੇ,
ਸਾਰੀ ਰਾਤ।
ਦਸ ਘੰਟੇ ਗੱਡੀ ਚਲਾਈ ਤੇ ਘੰਟਾ ਸੁੱਤਾ।
ਬਹੁਤ ਸਫ਼ਰ ਖਿੱਚਿਆ। ਇਹ ਕਰਕੇ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ, ਸੌਂ ਜਿੰਨਾ ਮਰਜ਼ੀ ਇੱਥੇ ਵੀ ਸੌਂ ਸਕਦਾ।
ਇਹ ਗੱਡੀ ਬੜੀ ਚਲਾਉਂਦਾ ਜੀ ਨਾਲ।
ਤੇ ਤੁਹਾਨੂੰ ਦਿਖਾਉਣੇ ਆ ਮਾਹੌਲ ਜਿੱਦਾਂ ਪਿੱਛੇ ਦੇਖੋ ਖੇਤ, ਇੱਕ ਪਾਸੇ ਕਮਾਦ ਆ, ਤੇ ਆਹ ਤੁਸੀਂ ਦੇਖੋ ਇੱਥੇ ਬੈਠ ਕੇ ਚਾਹ ਪੀਣ ਦਾ ਸਾਡਾ ਇਰਾਦਾ। ਇੱਥੇ ਬੈਠ ਕੇ ਚਾਹ ਪੀਏ ਆਪਾਂ।
ਇੱਥੇ ਬੈਠਾਂਗੇ। ਨੇਚਰ ਦੇ ਬੜੇ ਸ਼ੌਕੀਨ ਮੈਨੂੰ ਲੱਗਦੇ
ਅਸੀਂ ਹਾਂ ਵੀ ਨੇਚਰ ਦੇ, ਅਸੀਂ ਨੇਚਰ ਦੇ ਬਹੁਤ ਕਲੋਜ਼ ਹੈਗੇ ਆ ਤੇ ਅਸੀਂ ਚਾਹੁੰਦੇ ਆ।
ਆਪਾਂ ਵੀ ਤੇ ਢਾਬੇ ਵਾਲੇ ਬੰਦੇ ਵੀ। ਐ ਪਾਰਕ ਪੁਰਕ ਵਾਲੇ ਫੁੱਲ ਬੂਟੇ ਲਾਏ ਨੇ, ਬਹੁਤ ਵਧੀਆ ਮਾਹੌਲ ਬਣਾਇਆ ਏ ਬੈਠਣ ਦਾ।
ਤੇ ਜਿੱਦਾਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਅਸੀਂ ਸੋਚਿਆ ਸੀ ਜਿੱਦਾਂ ਪੰਜਾਬ ਗਰਮੀ ਬੜੀ ਹੈਗੀ ਆ ਹੁਮਸ ਜੀ, ਇੱਥੇ ਸੋਚਿਆ, ਪਰ ਨਹੀਂ, ਇੱਥੇ ਜਿਹੜਾ ਮੌਸਮ ਆ ਬਹੁਤ ਸਾਫ਼ ਤੇ ਬਹੁਤ ਠੰਡਾ ਮੌਸਮ ਆ। ਕੋਈ ਇੱਥੇ ਹੁਮਸ ਨਹੀਂ, ਜਿਹਨੂੰ ਕਹਦੇ ਹਿਊਮਿਡਿਟੀ, ਗਰਮੀ ਜ਼ਿਆਦਾ ਨਹੀਂ ਗੀ, ਹਵਾ ਠੰਡੀ ਚੱਲਦੀ ਆ ਕਿ ਤੁਹਾਨੂੰ ਫੀਲ ਨਹੀਂ ਹੁੰਦਾ। ਤੁਹਾਨੂੰ ਇਦਾਂ ਫੀਲ ਲੱਗਦਾ ਕਿ ਤੁਸੀਂ ਫਰਵਰੀ ਦੇ, ਜਿੱਦਾਂ ਫਰਵਰੀ ਦੇ ਵਿੱਚ ਵੈਦਰ ਹੁੰਦਾ ਉਦਾਂ ਦਾ। ਆਪਾਂ ਛੱਡਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ। ਆਪਾਂ ਵੀਰ ਜੀ ਪਹੁੰਚ ਚੁੱਕੇ ਹਾਂ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਸੰਗਤ ਬਹੁਤ ਜ਼ਿਆਦਾ। ਅੱਜ ਦੁਸਹਿਰਾ ਏ, ਦੋ ਅਕਤੂਬਰ ਦੁਸਹਿਰੇ ਵਾਲੇ ਦਿਨ, ਦੁਸਹਿਰੇ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਤੁਹਾਨੂੰ ਦਿਖਾ ਦਿੰਨੇ ਆ।
ਅੱਗੇ ਆ ਗੁੱਟ ਦਿੰਦਾ ਸੀ
ਅੱਛਾ,
ਬਿਲਕੁਲ ਆ ਨੁਕਰਾਂ ਦੀ ਦੁਕਾਨ ਤੇ
ਇਹ ਲਾਈਨ ਸਭ
ਉਹ ਚਕਾ ਉਹ ਫਿਰ ਜਦੋਂ ਅਸੀਂ ਆਏ ਉਦੋਂ ਨਹੀਂ ਹੈਗਾ, ਚਕਾਤਾ ਫਿਰ ਉਦੋਂ।
ਸਭ ਤੋਂ ਲੰਮੀ ਲਾਈਨ ਇੱਥੇ ਲੱਗਦੀ ਹੁੰਦੀ ਚੇਤਾ ਹੀ, ਬੜੀ ਭੀੜ ਹੁੰਦੀ ਸੀ। ਇੱਕ ਉਹ ਗੁੱਠ ਜੀ ਇੱਥੇ ਮੁੜ ਕੇ ਬੜੇ ਹੁੰਦੇ ਸੀ, ਚੇਤਾ ਹੀ ਗੁੱਠ ਤੇ ਸੀ ਇੱਕ।
ਆ ਗੁੱਟ ਤੇ ਇੱਕ।
ਪਿੰਦੇ ਨੇ ਪਿੰਦਾ ਨੇ ਸਾਬੂ ਇੱਥੇ ਲਾਉਣ ਲੱਗ ਪਏ।
ਹੂੰ
ਦੂਜਾ ਗੰਡੇ ਦਾ ਟਰੱਕ ਆਇਆ ਸੀਗਾ ਵੱਡਾ ਦਸ ਟਾਇਰਾ ਨਾ ਬਾਰਾਂ ਟਾਇਰਾ ਇੱਥੇ।
ਹੂੰ ਹੂੰ
ਇਹ ਨਾ ਕਰਦੇ ਕਰਦੇ ਬਾਬਾ ਜੀ ਨੇ ਆਵਾਜ਼ ਮਾਰ ਲਈ। ਬਾਬਾ ਜੀ ਆਪ ਸੀਗੇ, ਬਾਬਾ ਜਿਹੜੇ ਮੇਰੇ ਖਿਆਲ ਜਿਹੜੇ
ਹੂੰ ਹਾਂ, ਇੱਥੇ ਪੈਂਦੇ ਕੀ ਨਾਮ ਬਾਬਾ ਵਾ ਉਹਦੇ ਪਰ ਕੁੜੀ ਡੋਡੇ ਨਾਲ ਸਵਾਦ ਨਹੀਂ ਆਖਣਾ ਲੈ ਇਹ ਡੋਡੇ ਦਾ ਕੋਈ ਨਸ਼ਾ
ਦੋਡੇ ਤੇ ਹੋਣੇ ਹੋਣੇ ਉਹਲੇ ਛਿੱਪੇ ਕੀਤੇ ਹੋਣੇ ਆ, ਗੱਡੀ ਕਿਹੜੀ ਅੱਗੇ ਸਾਹਮਣੇ ਰੱਖ ਲੈਂਦੇ ਸੀ।
ਨਹੀਂ। ਠੀਕ ਹੈ, ਕੀ ਗਾ ਨਾਲ ਜਾਵਾਂਗੇ, ਪਲਕੇ ਜਾਵਾਂਗੇ।
ਓ ਨੋ ਮੈਨ।
ਨਾ ਮੈਂ ਤੈਨੂੰ
ਇੱਥੋਂ ਆ ਆ ਖੱਬੇ ਮੁੜਨਾ।
ਹਾਂ, ਇੱਥੋਂ
ਡੋਡਾ ਖਵਾਉਣਾ ਹੀ ਇਹ ਨਾ ਤੂੰ ਘੱਟ ਉੱਡਾ ਤੂੰ ਬਾਹਰੋਂ ਆਇਆ, ਵੇਖ ਲੈ ਭਲੀ ਕਰੀ, ਕਿਉਂਕਿ ਇਹ ਸਰਾਂ ਦੇ ਸਭ ਕੁਝ ਲੱਗੇ ਆ ਤੇ ਨਾਲੇ
ਹਾਂ,
ਉੱਥੇ ਸਾਹਮਣੇ ਹੀ, ਉੱਥੇ ਨਹੀਂ ਗਏ।
ਨਾ ਯਾਰ ਆ ਸਭ ਤੋਂ ਵਧੀਆ ਨਾ
ਇਹ ਸਭ ਤੋਂ ਵਧੀਆ ਗੋਪੀ ਜਿਹੜਾ।
ਕਮਰਾ ਨਹੀਂ ਮਿਲਦਾ ਇੱਥੇ,
ਉਹ ਯਾਰਾ ਤੁਸੀਂ ਪਹਿਲੋਂ ਨਾ ਕਰੀ ਜਾਓ,
ਮੁੜ ਮੁੜ
ਸਾਰੇ ਭੀੜ ਬੜੀ। ਮੈਂ ਤਾਂ
ਆ, ਮਿਲੂਗਾ ਮਿਲੂਗਾ ਭਰਾਵਾ।
ਉਹ ਕੁਛ ਨਹੀਂ ਹੁੰਦਾ।
ਮੈਂ ਤਾਂ
ਅਰੂ ਬਾਬਿਆਂ ਨੂੰ ਦੇ ਵੀ ਦਿੱਤੀ ਚਾਬੀ ਭਲੀਏ ਖਰੇ ਉਹਨੂੰ, ਉਹ ਕਿਉਂ ਉਧਰ ਆਉਣਾ ਹੈ?
ਹੂੰ
ਚੜਾ ਦੇ ਉਹਦਾ ਲੈ ਕੇ ਬਾਬੇ ਦਾ ਇੱਕ ਇੱਥੇ ਲਾ, ਇੱਕ ਨਾ ਕਮਰਾ ਲਈਏ
ਇੱਥੇ ਲਾ ਦਈਏ ਕਿ ਤਾਂ ਲੈ ਜੀਏ?
ਉਹ ਕਾਰ ਗੱਡੀ ਬੱਸ ਕੋਲ ਲਾ, ਬੱਸ ਕੋਲ।
ਤਾਂ ਹੀ ਉੱਤੇ ਜਾਂਦਾ। ਇੱਥੇ ਲਾ ਦੇ, ਮੈਂ ਸ਼ਾਮੇ ਲਾ ਦੇ ਭਾਵੇਂ
ਕਮਾ ਕੇ ਬੱਸ ਦੇ ਲਾਗੇ ਨਹੀਂ ਕਰ।
ਇੱਥੇ ਲਾ ਦੇਣੇ ਕਰਾਂ, ਇੱਥੇ ਲਾ ਦੇਣੇ ਕਰਾਂ।
ਲਾ ਦੇ, ਲਾ ਦੇ, ਲਾ ਦੇ। ਉਹ ਇੱਥੇ ਸਾਹਮਣੇ ਫਿਰ ਲਾਵੇਂ, ਉਹਨਾਂ ਨੂੰ ਪਤਾ ਲੱਗੇ।
ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਆਂ ਜੀ ਸ਼੍ਰੀ ਹਜ਼ੂਰ ਸਾਹਿਬ ਤੇ ਗੱਡੀ ਆਪਾਂ ਇੱਕ ਵਾਰੀ ਇੱਥੇ ਲਾਈਏ, ਜਿਹੜੀ ਹੈਗੀ ਸੰਤ ਬਾਬਾ ਨਿਧਾਨ ਸਿੰਘ ਜੀ ਐਨ ਆਰ ਯਾਤਰਾ ਨਿਵਾਸ। ਦੁਸਹਿਰੇ ਕਰਕੇ ਰਸ਼ ਬਹੁਤ ਜ਼ਿਆਦਾ। ਦੇਖਦੇ ਹਾਂ ਰੂਮ ਅੰਦਰ ਜਾਂਦੇ ਹਾਂ, ਰੂਮ ਪੁੱਛਦੇ ਹਾਂ, ਰੂਮ ਲੈਂਦੇ ਹਾਂ। ਤੁਸੀਂ ਵੇਖ ਸਕਦੇ ਸੰਗਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਰਸ਼ ਹੈ। ਰੂਮ ਦੇਖਦੇ ਹਾਂ ਪਹਿਲਾਂ। ਰੂਮ ਆਪਾਂ ਲੈ ਲਿਆ, ਰੂਮ ਮਿਲ ਗਿਆ ਆਪਾਂ ਨੂੰ ਫੋਰਥ ਫਲੋਰ ਤੇ। ਦੇਖਦੇ ਹਾਂ ਕਿੰਨਾ ਨੰਬਰ ਹੈ। ਆਪਾਂ ਨੂੰ ਮਿਲਿਆ ਹੈ ਚਾਰ ਸੌ ਅੱਠ ਨੰਬਰ, ਇੱਧਰ ਹੀ ਹੈ ਚਾਰ ਸੌ ਆ ਰਹਿ ਗਿਆ ਚਾਰ ਸੌ ਅੱਠ। ਰੂਮ ਦੇਖੋ ਦੋ ਚਾਰ ਛੇ ਸੱਤ। ਆਪਾਂ ਹੈਗੇ ਆ ਪੰਜ ਬੰਦੇ ਤੇ ਰੂਮ ਮਿਲ ਗਿਆ ਆਪਾਂ ਨੂੰ ਅੱਠ ਬੰਦਿਆਂ ਵਾਲਾ, ਚਾਰ ਸੌ ਅੱਠ ਨੰਬਰ ਰੂਮ। ਬਾਕੀ ਆਪਣੇ ਸਾਥੀ ਆ ਰਹੇ ਆ। ਏਸੀ ਵੀ ਲੱਗਾ ਹੋਇਆ। ਦੇਖੋ ਲੱਗੀਆਂ ਇਹ ਸੋਲਰ ਵਾਲੀਆਂ ਪਲੇਟਾਂ। ਇਹ ਰੂਮ ਦੇ ਬਾਹਰ ਨਦੀ ਵਿੱਚ ਪਾਣੀ ਬਹੁਤ ਜ਼ਿਆਦਾ ਤੇ ਮੰਦਿਰ ਸਾਰਾ ਡੁੱਬਾ ਹੋਇਆ ਤੇ ਨਦੀ ਦਾ ਪਾਣੀ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਜੀ।
ਹਾਂਜੀ, ਕਿਵੇਂ?
ਬਹੁਤ ਹੀ ਅੱਛਾ ਐਕਸਪੀਰੀਅੰਸ ਰਿਹਾ ਰਾਜ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਵੇਖਣ ਨੂੰ ਮਿਲਿਆ।
ਬੜਾ ਆਉਂਦਾ ਪਿਆ ਕਮਰੇ ਦਾ।
ਗੱਡੀ ਤੇ ਪਹਿਲੀ ਵਾਰੀ ਆਇਆ?
ਗੱਡੀ ਤੇ ਮੈਂ ਪਹਿਲੀ ਵਾਰੀ ਆਇਆ ਵੀਰੇ, ਮੈਂ ਅੱਗੇ ਤਿੰਨ ਵਾਰੀ ਰੇਲ ਗੱਡੀ ਤੇ ਆਇਆ, ਪਰ ਮੈਂ ਇੱਕ ਨਿੱਕਾ ਜਿਹਾ ਸੁਝਾਅ ਦੇਣਾ ਚਾਹਾਂਗਾ। ਜਿਹੜਾ ਤਜਰਬਾ ਆਪਦੀ ਗੱਡੀ ਤੇ ਆ ਕੇ ਹੁੰਦਾ, ਜਿਹੜਾ ਕੁਛ ਆਪਦੀ ਗੱਡੀ ਤੇ ਸਿੱਖਣ ਨੂੰ ਮਿਲਦਾ, ਉਹ ਰੇਲ ਗੱਡੀ ਤੇ ਨਹੀਂ ਮਿਲਦਾ।
ਇਹ ਸਾਡਾ ਬੰਦਾ ਪਹਿਲੀ ਵਾਰ ਗੱਡੀ ਤੇ ਆਇਆ, ਪਹਿਲਾਂ ਰੇਲ ਟ੍ਰੇਨ ਤੇ ਬਹੁਤ ਵਾਰੀ ਆ ਚੁੱਕਾ।
ਤਿੰਨ ਵਾਰੀ ਆ ਚੁੱਕਿਆ ਹਾਂ।
ਇਸ ਵਾਰ ਇਹਨੂੰ ਲੈ ਕੇ ਆਏ ਅਸੀਂ ਗੱਡੀ ਆਪਣੀ ਗੱਡੀ ਤੇ।
ਇੱਕ ਵਾਰੀ ਆਓ ਜਰੂਰ, ਇੱਥੇ ਬਹੁਤ ਕੁਝ ਇਤਿਹਾਸਕ ਚੀਜ਼ਾਂ ਨੇ, ਬਹੁਤ ਗੁਰਦੁਆਰੇ ਨੇ ਵੇਖਣ ਵਾਲੇ।
ਠੀਕ, ਹੁਣ ਆਪਾਂ ਨੂੰ ਰੂਮ ਮਿਲ ਗਿਆ, ਹੁਣ ਝੱਟ ਕਰਦੇ ਆਂ ਆਰਾਮ।
ਸੈੱਟ ਕਰ
ਬਾਕੀ ਸੰਗਤ ਵੀ ਆਪਣੀ ਆਪ ਪਹੁੰਚ ਚੁੱਕੀ ਆ।
ਬੈੱਡ ਸੈੱਟ ਕਰ।
ਇੱਕ ਵਾਰ ਰੂਮ ਦੀ ਆਪਾਂ ਸਫਾਈ ਕਰਨ ਲੱਗੇ ਆ ਸਾਰੀ,
ਕਰ ਦੇਣਾ
ਆ ਕੰਬਲ ਰੱਖੀ ਇੱਕ ਮਾੜੀ।
ਚਾਦਰਾਂ ਵਿਛਾਉਣੇ ਆ ਝਾੜ ਕੇ।
ਕਿਉਂ ਜੀ
ਬੰਦੇ ਲੱਗ ਚੁੱਕੇ ਆ।
ਆ ਕੰਬਲ ਭਾਜੀ ਮਾੜਾ ਇਕੱਠਾ ਕਰ, ਗੋਪੀ ਆ ਕੰਬਲ ਇਕੱਠਾ ਕਰੀ।
ਗੋਪੀ, ਹਰੀ, ਲੱਗ ਜਾਓ ਜੋਰਾਂ ਸ਼ੋਰਾਂ ਦੀ ਸਫਾਈ ਤੇ। ਸਾਰਿਆਂ ਜਵਾਨਾਂ ਨੇ ਨਹਾ ਲਿਆ। ਹੁਣ ਇਸ ਟਾਈਮ ਆਪਾਂ ਚੱਲੇ ਆ ਦਰਬਾਰ ਸਾਹਿਬ ਦਰਸ਼ਨ ਕਰਨ ਤੇ ਤੁਹਾਨੂੰ ਨਾਲ ਦੱਸਾਂਗੇ।
ਗੱਡੀ ਅਦਰ ਮੇਰਾ ਮਾਲ ਕਿੱਥੇ ਭਾਈ?
ਇੱਕ ਵਾਰ ਮੀਟਰ
ਕਿਹੜਾ ਮੇਰੇ ਕੋਲ ਕੋਈ ਨਹੀਂ ਆ।
ਤੈਨੂੰ ਦਿੱਤਾ ਰੁਮਾਲ ਮੈਂ ਜਦੋਂ ਉੱਥੋਂ ਗੱਡੀ ਤੋਂ ਉਤਰੇ ਆ।
ਨੋਟ ਕਰਕੇ ਆਪਾਂ ਦੇਖਿਆ ਨਹੀਂ ਮੀਟਰ, ਹੁਣ ਜਾ ਕੇ ਨੀਚੇ ਦੇਖਦੇ ਹਾਂ ਗੱਡੀ ਦਾ ਮੀਟਰ ਕਿੰਨੇ ਕਿਲੋਮੀਟਰ ਚੱਲੀ ਏ ਤੇ ਟੋਲ ਪਲਾਜ਼ੇ ਤੇ ਕਿੰਨੀ ਟੋਲ ਪਲਾਜ਼ੇ ਪਰਚੀ ਲੱਗੀ ਆ, ਉਹ ਤੁਹਾਨੂੰ ਸਾਰੀ ਡਿਟੇਲ ਦਿੰਨੇ ਆ ਕੇ।
ਤੂੰ ਕਿਹਾ ਕਿ ਮੇਰੇ ਕੋਲ ਹੈ ਨਹੀਂਗਾ, ਤੂੰ ਕਿਹਾ ਕਿ ਮੇਰੇ ਕੋਲ ਹੈ ਨਹੀਂਗਾ। ਇਹ ਜੇਰਾ ਪਿਆ ਰੁਮਾਲ ਆ, ਮੇਰਾ ਰੁਮਾਲ ਹੀ, ਹੋਰ ਕੀ।
ਆਪਾਂ ਇਸ ਟਾਈਮ ਜਾ ਰਹੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਦੁਸਹਿਰੇ ਕਰਕੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ, ਲੜੀਆਂ ਲਾਈਆਂ ਹੋਈਆਂ। ਸੰਗਤ, ਕੋਈ ਸੰਗਤ ਜਾ ਰਹੀ ਆ, ਕੋਈ ਸੰਗਤ ਆ ਰਹੀ ਆ ਤੇ ਆਪਾਂ ਵੀ ਜਾ ਰਹੇ ਹਾਂ ਦਰਸ਼ਨ ਕਰਨ।
ਪੰਥ ਮਹਾਰਾਜ ਮਹਿਤਾ ਚੌਂਕ ਆਓ, ਕਾਲੇ ਕਾਲੇ ਪੰਚ ਹੋਣਾ ਨੇ, ਕਮਾਲ ਸ਼ਾਹ ਹੋਣੀ ਆਪਣੇ ਸੱਜਣੇ ਆ।
ਗੋਪਾਲ को बात करने के तो हम।
ਇਹ ਪਾਓ ਇਤਿਹਾਸ ਦੇ ਬਾਬਾ ਜੀ। ਬਣਾ ਲਓ ਬੋਲ ਕੇ, ਉੱਥੇ ਦੱਸ ਦਿਆਂਗੇ। ਜਮਾ ਮੋਬਾਈਲ ਘੁਮਾਉਂਦੇ ਜਮਾ।
ਇਹ ਬੰਦ ਕਰ ਦਿੰਦੇ, ਅੰਦਰ ਨਹੀਂ ਬਣਾਉਣ ਦਿੰਦੇ।
ਕੋਟ ਈਸੇ ਖਾਂ ਨਹਿਰਾ ਪੰਪ ਤੇ ਆਪਾਂ ਮੀਟਰ ਜ਼ੀਰੋ ਕੀਤਾ ਸੀ, ਟੈਂਕੀ ਫੁੱਲ ਕਰਾਈ ਸੀ ਤੇ ਹੁਣ ਹਜ਼ੂਰ ਸਾਹਿਬ ਨੰਦੇੜ ਆਪਾਂ ਆ ਕੇ ਇੱਕੀ ਸੌ ਚੁਰਾਸੀ ਕਿਲੋਮੀਟਰ ਗੱਡੀ ਆਪਣੀ ਚੱਲ ਚੁੱਕੀ ਆ। ਤੇ ਪਹਿਲਾਂ ਇੱਕ ਟੈਂਕੀ ਫੁੱਲ ਕਰਾਈ ਸੀ ਕੋਟ ਈਸੇ ਖਾਂ ਤੋਂ, ਫਿਰ ਦੁਬਾਰਾ ਟੈਂਕੀ ਫੁੱਲ ਕਰਵਾਈ ਆਪਾਂ ਕੋਟਾ ਰਾਜਸਥਾਨ ਤੋਂ, ਤੇ ਉਸ ਤੋਂ ਬਾਅਦ ਇੱਕ ਵਾਰੀ ਫਿਰ ਹੋਰ ਟੈਂਕੀ ਫੁੱਲ ਕਰਾਈ ਆ ਤੇ ਹੁਣ ਆਪਣੀ ਅੱਧੀ ਟੈਂਕੀ ਹੋ ਗਈ। ਢਾਈ ਟੈਂਕੀਆਂ ਤੇਲ ਖਾ ਚੁੱਕੀ ਗੱਡੀ। ਬਾਕੀ ਐਵਰੇਜ ਪੂਰੀ ਜਾਣ ਲੱਗਿਆ ਕੱਢਾਂਗੇ। ਆਉਂਦੇ ਆਪਾਂ ਰਾਜਸਥਾਨ ਵਾਇਆ ਆਇਆ ਸੀਗਾ, ਚਿੱਤੌੜਗੜ੍ਹ ਵੀ ਗਏ ਸੀਗੇ, ਉਹ ਇੱਕ ਸਾਈਡ ਤੇ ਪੈ ਜਾਂਦਾ ਸੀ, ਤਾਂ ਕਰਕੇ ਕਿਲੋਮੀਟਰ ਵੱਧ ਚੱਲ ਗਈ ਗੱਡੀ। ਤੇ ਹੁਣ ਜਾਣ ਲੱਗਿਆ ਕੋਟ ਈਸੇ ਖਾਂ ਤੱਕ ਹੁਣ ਤੁਹਾਨੂੰ ਦੱਸਾਂਗੇ ਟੋਟਲ ਕਿੰਨੀ ਚੱਲਦੀ ਗੱਡੀ ਤੇ ਕਿੰਨਾ ਤੇਲ ਖਾਂਦੀ ਆ।
ਤੇ ਬਾਕੀ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਟੋਲ ਪਲਾਜ਼ਾ ਆਪ ਨੂੰ ਪੈ ਗਏ ਸੀ ਤੇਈ ਸੌ ਨੱਬੇ। ਜਿਹੜੇ ਆਪਣੇ ਪੰਜਾਬ ਵਿੱਚ ਕੋਈ ਤਿੰਨ ਚਾਰ ਟੋਲ ਪਲਾਜ਼ੇ ਆਉਂਦੇ, ਉਹ ਆਪਾਂ ਨੂੰ ਉਹ ਨਹੀਂ ਪਏ। ਉਸ ਤੋਂ ਬਾਅਦ ਦੋ ਤਿੰਨ ਮਹਾਰਾਸ਼ਟਰ ਵਿੱਚ ਹੈਗੇ ਸੀ, ਉਹ ਨਹੀਂ ਪਏ। ਬਾਕੀ ਸਾਰੇ ਟੋਟਲ ਕਰਕੇ ਤੇਈ ਸੌ ਨੱਬੇ ਟੋਲ ਪਲਾਜ਼ਾ ਲੱਗਾ ਆਉਂਦੇ ਆ। ਹੁਣ ਜਾਂਦੇ ਦੇਖਾਂਗੇ, ਜਾਂਦੇ ਤੇਲ ਕਿੰਨਾ ਲੱਗਦਾ, ਟੋਲ ਪਲਾਜ਼ਾ ਕਿੰਨਾ ਲੱਗਦਾ। ਇੱਥੇ ਆਪਾਂ ਗੱਡੀ ਪਾਰਕ ਕੀਤੀ ਆ। ਜਿਹੜਾ ਇਹ ਵਾਲਾ ਇਹ ਸ਼ੈੱਡ ਬਣਿਆ ਏ, ਇਹ ਸਾਰਾ ਸੋਲਰ ਸਿਸਟਮ ਵਾਲਾ ਸ਼ੈੱਡ ਬਣਿਆ। ਸੋਲਰ ਸਿਸਟਮ ਦੀਆਂ ਪਲੇਟਾਂ ਉੱਪਰ ਲੱਗੀਆਂ, ਡਬਲ ਕੰਮ ਹੋ ਗਿਆ, ਸ਼ੈੱਡ ਦਾ ਸ਼ੈੱਡ ਬਣ ਗਿਆ ਤੇ ਨਾਲ ਬਿਜਲੀ ਵੀ ਪੈਦਾ ਹੋ ਗਈ। ਇਹ ਆਈਡੀਆ ਬਹੁਤ ਵਧੀਆ। ਹੁਣ ਆਪਾਂ ਚੱਲਦੇ ਹਾਂ ਰੂਮ ਦੇ ਵਿੱਚ। ਆਪਾਂ ਦਰਸ਼ਨ ਕਰਕੇ, ਲੰਗਰ ਪਾਣੀ ਛਕ ਕੇ ਤੇ ਤੁਹਾਨੂੰ ਨਿੱਕਾ ਜਿਹਾ ਇੱਕ ਪ੍ਰੋਗਰਾਮ ਵਿਖਾ ਕੇ, ਜਿਵੇਂ ਨਗਰ ਕੀਰਤਨ ਦਾ, ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਕਿੰਨੇ ਕਿਲੋਮੀਟਰ ਗੱਡੀ ਚੱਲੀ ਆ, ਕੀ ਟੋਲ ਪਲਾਜ਼ਾ ਖਰਚਾ ਬਣਾਇਆ ਆਉਣ ਤੱਕ, ਕਿੰਨਾ ਗੱਡੀਆਂ ਨੇ ਤੇਲ ਖਾਧਾ। ਬਾਕੀ ਹੁਣ ਆਪਾਂ ਆ ਗਏ ਰੂਮ ਦੇ ਵਿੱਚ, ਹੁਣ ਕਰਾਂਗੇ ਆਰਾਮ ਰਾਤ ਨੂੰ ਤੇ ਸਵੇਰ ਦਾ ਫਿਰ। ਅੱਜ ਦਾ ਵਲੌਗ ਇੰਨਾ ਹੀ ਆਪਣਾ, ਮਿਲਦੇ ਹਾਂ ਹੁਣ ਆਪਾਂ ਨੈਕਸਟ ਅਗਲੇ ਵਲੌਗ ਦੇ ਵਿੱਚ।